ਸਤਿ ਸ੍ਰੀ ਅਕਾਲ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਨੀਲੀ ਰਾਵੀ ਨਸਲ ਫਾਰਮ ਤੇ। ਦੋਸਤੋ, ਜਿਹੜੇ ਵੀਰ ਵੀਡੀਓ ਨੂੰ YouTube ਤੇ ਵੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰ ਵੀਡੀਓ ਨੂੰ Facebook page ਤੇ ਦੇਖ ਰਹੇ, ਪੇਜ ਨੂੰ ਫੋਲੋ ਕਰ ਲਓ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਇਆ ਨੀਲੀ ਰਾਵੀ ਨਸਲ ਦੀ ਬੂਰੀ, ਬੂਰੀ ਨੀਲੀ ਰਾਵੀ ਨਸਲ ਦੀ ਕੱਟੀ ਲੈ ਕੇ ਆਇਆ ਦੋਸਤੋ। ਬਹੁਤ ਹੀ ਸੋਹਣੀ ਸੁਨੱਖੀ ਕੱਟੀ ਆ ਦੋਸਤੋ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਝੋਲੀ ਪੈਂਦੀ ਹੈ ਦੋਸਤੋ। ਸਾਰੇ ਨਗ ਪੂਰੇ ਕਰਦੀ ਹੈ ਦੋਸਤੋ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਬਹੁਤ ਹੀ ਸੋਹਣੀ 13 ਮਹੀਨਿਆਂ ਦੀ ਕੱਟੀ ਆ ਦੋਸਤੋ। ਸਿੰਗ ਸੁੰਗ ਬਹੁਤ ਹੀ ਵਧੀਆ ਕੱਟੀ ਨੇ ਬਣਾਏ ਆ, ਕੁੰਡੇ ਸਿੰਗ ਆ ਦੋਸਤੋ। ਬਹੁਤ ਹੀ ਵਧੀਆ ਕੱਦ ਕਾਠ ਦੀ ਕੱਟੀ ਹੈ ਦੋਸਤੋ। ਬਾਈ ਦਾ ਏਰੀਆ ਹੈਗਾ ਦੁਰਾਹਾ। ਕਿਸੇ ਵੀਰ ਨੇ ਲੈਣੀ ਆ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, 6283864453, 6283864453। ਦੋਸਤੋ, ਬਾਈ ਨੇ ਇਹਦਾ ਮੁੱਲ ਕਰਿਆ ਦੋਸਤੋ 35,000 ਰੁਪਈਆ। ਜਿਸ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ, ਬਾਈ ਨਾਲ ਤੁਸੀਂ ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਤੁਸੀਂ ਹੋਰ ਕੋਈ ਵੀਡੀਓ ਪਵਾਉਣੀ ਆ ਚੈਨਲ ਤੇ, ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਬਿਲਕੁਲ ਫ੍ਰੀ ਪਾਈ ਜਾਊਗੀ ਦੋਸਤੋ। ਸਾਡੇ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਦੋਸਤੋ, 88472 26167, 94653 86592, 88472 26167, 94653 86592। ਦੋਸਤੋ, ਤੁਸੀਂ ਸਾਡੇ ਨਾਲ ਇਹਨਾਂ ਨੰਬਰਾਂ ਤੇ ਕਨੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ।